ਪੰਜਾਬ ਦੀ ਗੱਲ ਕਰੀਏ ਤਾਂ ਲਗਾਤਾਰ ਤੁਸੀਂ ਦੇਖਿਆ ਕਿ ਬਹੁਤ ਸਾਰੀ ਜਗ੍ਹਾ ਤੇ ਫਾਇਰਿੰਗ ਵੀ ਹੁੰਦੀ ਨਜ਼ਰ ਆਈ, ਪਰ ਨਾਲ ਦੀ ਨਾਲ ਪੁਲਿਸ ਵੀ ਚੁਕੰਨੀ ਨਜ਼ਰ ਆਈ ਜਦੋਂ ਬਹੁਤ ਸਾਰੀ ਜਗ੍ਹਾ ਤੇ ਐਨਕਾਊਂਟਰ ਕੀਤੇ ਗਏ। ਗੱਲਬਾਤ ਕਰਾਂਗੇ ਪੰਜਾਬ ਦੇ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਜੀ ਦੇ ਨਾਲ, ਜਿਨ੍ਹਾਂ ਦੇ ਕੋਲ ਜ਼ਿੰਮੇਵਾਰੀ ਹੈ ਪੰਜਾਬ ਦੇ ਲਾਅ ਐਂਡ ਆਰਡਰ the. Sir, ਪਹਿਲਾਂ ਤਾਂ ਜ਼ੀ ਪੰਜਾਬ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਸਰ, ਖਾਸ ਤੌਰ ਤੇ ਗੱਲ ਕਰੀਏ, ਇਸ ਵਕਤ ਸਿਚੁਏਸ਼ਨ ਦਾ ਜ਼ਿਕਰ ਕਰੀਏ, ਪੰਜਾਬ ਦੇ ਹਾਲਾਤ ਕਿਸ ਤਰੀਕੇ ਨਾਲ ਨਜ਼ਰ ਆਉਂਦੇ ਨੇ? ਕਿਉਂਕਿ ਅਸੀਂ ਦੇਖਿਆ ਦੋ ਤਿੰਨ ਜਗ੍ਹਾ ਤੇ ਫਾਇਰਿੰਗ ਦੀਆਂ ਘਟਨਾਵਾਂ ਸਾਹਮਣੇ ਆਈਆਂ, ਹਾਲਾਂਕਿ ਐਨਕਾਊਂਟਰ ਵੀ ਪੈਰਲਲ ਚੱਲਦੇ ਹੋਏ ਨਜ਼ਰ ਆ ਰਹੇ ਨੇ। ਲੁਧਿਆਣਾ ਦੇ ਇਨਸੀਡੈਂਟ ਨੂੰ ਜੇਕਰ ਮੈਂ ਸਪੈਸ਼ਲੀ ਗੱਲ ਕਰਾਂ, ਕਹਿੰਦੇ ਕਾਫੀ ਵੀਆਈਪੀ ਏਰੀਆ ਸੀ, ਪਰ ਫਿਰ ਵੀ ਗੋਲੀਆਂ ਚੱਲਦੀਆਂ ਹੋਈਆਂ ਉੱਥੇ ਨਜ਼ਰ ਆਈਆਂ।
ਲੁਧਿਆਣਾ ਦਾ ਬੜਾ ਅਨਫੋਰਚੂਨੇਟ ਇਨਸੀਡੈਂਟ ਸੀ, ਜਿੱਥੇ ਬਾਠ ਪੈਲੇਸ ਨਾਂ ਦੇ ਇੱਕ ਮੈਰਿਜ ਪੈਲੇਸ ਦੇ ਵਿੱਚ ਇੱਕ ਵਿਆਹ ਦੇ ਦੌਰਾਨ ਕ੍ਰਿਮੀਨਲਸ ਦੇ ਦੋ ਗੈਂਗ ਉੱਥੇ ਇਕੱਠੇ ਹੋ ਗਏ। ਦੇ ਵਰ ਇਨਵਾਈਟਡ ਔਰ ਉਹਨਾਂ ਨੇ ਇੱਕ ਦੂਸਰੇ ਨੂੰ ਦੇਖ ਕੇ ਫਾਇਰਿੰਗ ਸ਼ੁਰੂ ਕਰ ਦਿੱਤੀ, ਜਿਸ ਦੇ ਵਿੱਚ ਦੋ ਵਿਅਕਤੀਆਂ ਦੀ ਮੌਤ ਹੋ ਗਈ। ਇਸ ਇਨਸੀਡੈਂਟ ਦੇ ਇਮੀਡੀਏਟਲੀ ਬਾਅਦ ਪੁਲਿਸ ਉੱਥੇ ਪਹੁੰਚ ਗਈ ਔਰ ਜਿਹੜੇ ਮੁਲਜ਼ਮ ਹੈ ਉਹਨਾਂ ਦੀ ਤਲਾਸ਼ ਸ਼ੁਰੂ ਕੀਤੀ ਗਈ। ਹੁਣ ਤੱਕ ਤਿੰਨ ਮੇਨ ਮੁਲਜ਼ਮ ਇਹਦੇ ਵਿੱਚ ਗ੍ਰਿਫਤਾਰ ਕੀਤੇ ਜਾ ਚੁੱਕੇ ਹਨ ਔਰ ਨਾਲ ਦੀ ਨਾਲ ਅਸੀਂ ਮੈਰਿਜ ਪੈਲੇਸ ਓਨਰ ਹੈ ਉਸਦੇ ਔਰ ਉਸਦੇ ਮੈਨੇਜਰ ਦੇ ਖਿਲਾਫ ਔਰ ਜਿਹੜੇ ਐਸੋਸੀਏਟ ਸੀਗੇ ਅੰਕੁਰ ਔਰ ਉਹਨਾਂ ਦਾ ਗਰੁੱਪ ਔਰ ਸ਼ੁਭਮ ਔਰ ਉਸਦਾ ਜਿਹੜਾ ਗਰੁੱਪ ਸੀ ਉਹਨਾਂ ਦੇ ਖਿਲਾਫ ਵੀ ਅਸੀਂ ਪਰਚੇ ਦਰਜ ਕੀਤੇ ਔਰ ਉਹਨਾਂ ਦੇ ਖਿਲਾਫ ਵੀ ਐਕਸ਼ਨ ਲੈ ਰਹੇ ਹਾਂ। ਜਿੱਥੇ ਤੱਕ ਮੈਰਿਜ ਪੈਲੇਸਿਸ ਦਾ ਸਵਾਲ ਹੈ, ਪੰਜਾਬ ਦੇ ਵਿੱਚ 144 ਦੇ ਆਰਡਰਸ ਸਾਰੇ ਜ਼ਿਲ੍ਹਿਆਂ ਦੇ ਵਿੱਚ ਲਾਗੂ ਹਨ ਕਿ ਜਿਹੜੇ ਵੀ ਮੈਰਿਜ ਪੈਲੇਸਿਸ ਹੈ ਉਹਨਾਂ ਦੇ ਮੈਨੇਜਰਸ ਦੀ ਔਰ ਓਨਰਸ ਦੀ ਇਹ ਰਿਸਪੌਂਸਿਬਿਲਿਟੀ ਹੋਵੇਗੀ ਕਿ ਉਹਨਾਂ ਦੇ ਜਿਹੜੇ ਫੰਕਸ਼ਨਸ ਨੇ ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਸੈਲੀਬ੍ਰੇਟਰੀ ਫਾਇਰਿੰਗ ਜਾਂ ਡਿਸਪਲੇ ਆਫ ਵੈਪਨਸ ਨਾ ਹੋਵੇ। ਜੇ ਕੋਈ ਡਿਸਪਲੇ ਆਫ ਵੈਪਨਸ ਕਰਦਾ ਹੈ ਜਾਂ ਫਾਇਰਿੰਗ ਕਰਨ ਦੀ ਕੋਸ਼ਿਸ਼ ਕਰਦਾ ਹੈ, ਵੈਪਨ ਲੈ ਕੇ ਆਂਦਾ ਹੈ, ਤੇ ਉਸ ਦੀ ਸੋਲ ਰਿਸਪੌਂਸਿਬਿਲਿਟੀ ਉੱਥੇ ਦੇ ਮੈਨੇਜਮੈਂਟ ਦੀ ਹੋਵੇਗੀ। ਸੋ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾ ਰਿਹਾ ਹੈ।
ਖਾਸ ਤਰੀਕੇ ਦੇ ਨਾਲ ਸਰ, ਬਹੁਤ ਸਾਰੀ ਜਗ੍ਹਾ ਤੇ ਫਾਇਰਿੰਗ ਦੇ ਇਨਸੀਡੈਂਟ ਸਾਨੂੰ ਲਗਾਤਾਰ ਨਜ਼ਰ ਆ ਰਹੇ ਨੇ, ਪਰ ਪੈਰਲਲ ਐਨਕਾਊਂਟਰਾਂ ਦੀ ਗਿਣਤੀ ਵੀ ਕਾਫੀ ਜ਼ਿਆਦਾ ਵੱਧ ਚੁੱਕੀ ਹੈ। ਕੀ ਕਾਰਨ ਲੱਗਦਾ ਹੈ? ਪੁਲਿਸ ਜ਼ਿਆਦਾ ਚੁਕੰਨੀ ਹੈ ਜਾਂ ਕਿਸ ਤਰੀਕੇ ਦੇ ਨਾਲ ਇਹ ਘਟਨਾ ਹੋ ਰਹੀ ਹੈ? ਕਿਉਂਕਿ back to back, back to back ਜਿਹੜੇ ਕਾਫੀ ਐਨਕਾਊਂਟਰ ਸਾਨੂੰ ਦੇਖਣ ਨੂੰ ਮਿਲੇ, ਕਾਫੀ ਜ਼ਿਆਦਾ ਪੁਰਾਣੇ ਕੇਸ ਸੀ ਜਿਹੜੇ ਉਹਨਾਂ ਦੇ ਵਿੱਚ ਟਰੇਸ ਕਰਕੇ ਐਨਕਾਊਂਟਰ ਹੁੰਦੇ ਹੋਏ ਨਜ਼ਰ ਆਏ।
ਦੇਖੋ, ਪੰਜਾਬ ਇੱਕ ਬਾਰਡਰ ਸਟੇਟ ਹੋਣ ਕਰਕੇ ਸਾਡੀ ਆਪਣੀ ਪ੍ਰੋਬਲਮਸ ਨੇ। ਆਈਐਸਆਈ ਦੀ ਲਗਾਤਾਰ ਇਹ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਨਸ਼ਾ, ਵੱਧ ਤੋਂ ਵੱਧ ਵੈਪਨਸ ਸਮਗਲ ਕਰਕੇ ਲਿਆਏ ਜਾ ਸਕਣ ਤਾਂ ਕਿ ਪੰਜਾਬ ਦਾ ਔਰ ਹਿੰਦੁਸਤਾਨ ਦਾ ਮਾਹੌਲ ਖਰਾਬ ਕੀਤਾ ਜਾ ਸਕੇ। ਸੋ ਇੱਕ ਤਾਂ ਇਹ ਕਾਰਨ ਹੈ ਔਰ ਅਸੀਂ ਜਿਹੜੇ ਸਾਡੇ ਬਾਰਡਰ ਡਿਸਟ੍ਰਿਕਟਸ ਨੇ, first line of defence BSF ਦੀ ਹੈ। ਅਸੀਂ ਪੰਜਾਬ ਪੁਲਿਸ ਵੱਲੋਂ ਇੱਕ second line of defence parallel ਖੜੀ ਕੀਤੀ ਹੈ ਤਾਂ ਕਿ ਜਿਹੜਾ ਡਰੋਨ ਮੂਵਮੈਂਟ ਹੈ ਫਰੋਮ ਅਕ੍ਰੋਸ the border ਉਸ ਨੂੰ ਚੈੱਕ ਕੀਤਾ ਜਾਵੇ। ਜਿਹੜੇ ਪਹਿਲਾਂ ਸਿਰਫ ਨਾਰਕੋਟਿਕਸ ਦੀ ਸਮਗਲਿੰਗ ਹੁੰਦੀ ਸੀ। ਹੁਣ ਐਂਟੀ ਨੈਸ਼ਨਲ ਐਲੀਮੈਂਟਸ ਔਰ ਜਿਹੜੇ ਗੈਂਗਸਟਰਸ ਔਰ ਟੈਰਰਿਸਟ ਹੈ, ਇਹਨਾਂ ਵੱਲੋਂ ਆਰਮਸ ਦੀ ਵੀ ਸਮਗਲਿੰਗ ਡਰੋਨ ਰਾਹੀਂ ਸ਼ੁਰੂ ਹੋ ਗਈ ਹੈ, ਜਿਸ ਦਾ ਜੇ ਮੈਂ ਤੁਹਾਨੂੰ ਫਿਗਰਸ ਦੱਸਾਂ ਤੇ ਇਸ ਸਾਲ ਜਨਵਰੀ ਤੋਂ ਲੈ ਕੇ ਹੁਣ ਤੱਕ ਅਸੀਂ 16 ਵੱਖ-ਵੱਖ ਟੈਰਰਿਸਟ ਮੋਡਿਊਲਸ ਬਸਟ ਕੀਤੇ ਹੈ। 126 ਦੇ ਕਰੀਬ ਲੋਕ ਬਾਰਡਰ ਦੇ ਉੱਤੇ ਗ੍ਰਿਫਤਾਰ ਕੀਤੇ ਗਏ ਹਨ। Large numbers of pistol, revolvers, ਕਰੀਬ 180 ਪਿਸਟਲ ਰਿਵਾਲਵਰ ਹੁਣ ਤੱਕ ਅਸੀਂ ਜਿਹੜੇ ਪਾਕਿਸਤਾਨ ਤੋਂ ਆ ਰਹੇ ਸੀ, ਉਹ ਵੀ ਰਿਕਵਰ ਕੀਤੇ ਹੈ। ਇਸ ਤੋਂ ਇਲਾਵਾ RDX recover ਕੀਤਾ ਹੈ, ਟਿਫਨ ਬੰਬਸ ਰਿਕਵਰ ਕੀਤੇ ਹੈ, ਹੈਂਡ ਗ੍ਰੇਨੇਡਸ 50 ਤੋਂ ਵੱਧ ਰਿਕਵਰ ਹੋ ਚੁੱਕੇ ਹੈ ਇਸ ਸਾਲ ਦੇ ਵਿੱਚ। ਸੋ ਬਹੁਤ ਜ਼ਿਆਦਾ ਇਨਫਲਕਸ ਹੈ। ਔਰ ਦੂਸਰਾ ਜਿਹੜਾ ਸਾਡੇ ਫੁੱਟ ਸੋਲਜਰਸ ਹੈ, ਜਿਹੜੇ ਸਾਡੇ ਛੋਟੇ ਬੱਚੇ ਹੈ, ਉਹਨਾਂ ਨੂੰ ਬਰਗਲਾ ਕੇ ਇਹਨਾਂ ਕ੍ਰਾਈਮਸ ਦੇ ਵਿੱਚ ਯੂਜ਼ ਕਰਨ ਦੀ ਇੱਕ ਟੈਂਡੈਂਸੀ ਸ਼ੁਰੂ ਹੋਈ ਹੈ ਔਰ ਅਸੀਂ ਲੋਕਾਂ ਤੱਕ ਵੀ ਪਹੁੰਚ ਕਰ ਰਹੇ ਹਾਂ ਕਿ ਆਪਣੇ ਬੱਚਿਆਂ ਤੇ ਨਿਗਾਹ ਰੱਖਣ ਤਾਂ ਕਿ ਉਹ ਕਿਸੇ ਮਾੜੇ ਅਨਸਰਾਂ ਦੇ ਬਹਿਕਾਵੇ ਦੇ ਵਿੱਚ ਆ ਕੇ ਇਸ ਪਾਸੇ ਨੂੰ ਨਾ ਤੁਰਨ।
ਆਮ ਤੌਰ ਤੇ ਇਹੀ ਚੀਜ਼ ਜਿਸ ਦਾ ਤੁਸੀਂ ਜ਼ਿਕਰ ਕੀਤਾ, ਫਾਇਰਿੰਗ ਦੀਆਂ ਘਟਨਾਵਾਂ ਦੇਖਦੇ ਹਾਂ, ਉਸ ਤੋਂ ਬਾਅਦ ਐਨਕਾਊਂਟਰ ਦੇਖਦੇ ਹਾਂ, 16 ਸਾਲਾਂ ਦੇ, 18 ਸਾਲਾਂ ਦੇ, 21 ਸਾਲਾਂ ਦੇ ਕਰੀਬ ਇਸ ਏਜ ਗਰੁੱਪ ਦੇ ਜਿਹੜੇ ਬੱਚੇ ਨੇਗੇ, ਉਹ ਇਸ ਕੰਮਾਂ ਦੇ ਵਿੱਚ ਦਿਖਾਈ ਦਿੰਦੇ ਨੇ। ਚੋਣ ਇਹਨਾਂ ਦੀ ਕੀਤੀ ਜਾਂਦੀ ਹੈ ਜਾਂ ਲੱਗਦਾ ਕਿ ਜੀ ਕਿਤੇ ਨਾ ਕਿਤੇ ਵੀ ਇੱਕ ਲਾਲਚ ਦੇਣ ਦੀ ਕੋਸ਼ਿਸ਼ ਹੈ ਜਾਂ ਕ੍ਰਿਮੀਨਲ ਮਾਈਂਡ ਬੱਚੇ ਦਾ ਉਸ ਤਰੀਕੇ ਨਾਲ ਕ੍ਰੀਏਟ ਕੀਤਾ ਜਾ ਰਿਹਾ ਹੈਗਾ?
ਕਿਉਂਕਿ ਸਾਡੇ ਜਿਹੜੇ ਛੋਟੇ ਬੱਚੇ ਆ, ਅਸੀਂ ਦੇਖਿਆ 15 ਸਾਲ ਤੋਂ ਉੱਪਰ ਦੇ ਬੱਚਿਆਂ ਨੂੰ ਵੀ ਵਰਗਲਾਇਆ ਜਾ ਰਿਹਾ ਹੈ। ਉਹਨਾਂ ਨੂੰ ਭ੍ਰਮਿਤ ਕਰਕੇ ਜਾਂ ਸੁਪਨੇ ਵਿਖਾ ਕੇ ਇਸ ਪਾਸੇ ਨੂੰ ਤੋਰਿਆ ਜਾਂਦਾ ਹੈ। ਗਨ ਕਲਚਰ ਨੂੰ ਗਲੋਰੀਫਾਈ ਕੀਤਾ ਜਾਂਦਾ ਹੈ ਔਰ ਇਹ ਬੱਚੇ ਅਨਭੋਲ ਹੋਣ ਕਰਕੇ ਇਹਨਾਂ ਕੰਮਾਂ 'ਚ ਫਸ ਜਾਂਦੇ ਨੇ। ਇੱਕ ਵਾਰੀ ਕ੍ਰਾਈਮ 'ਚ ਆ ਜਾਣ ਤੇ ਫਿਰ ਉਹਨਾਂ ਕੋਲ ਵਾਪਸ ਜਾਣ ਦਾ ਰਸਤਾ ਸ਼ਾਇਦ ਉਹ ਸਮਝਦੇ ਆ ਕਿ ਨਹੀਂ ਬਚਦਾ। ਸੋ ਇਹ ਵਰਗਲਾਉਣ ਦੀ ਕੋਸ਼ਿਸ਼ ਹੁੰਦੀ ਹੈ। ਅਸੀਂ ਆਪਣੇ ਜਿੰਨੇ ਸਾਡੇ ਪੰਜਾਬ ਦੇ ਵਿੱਚ ਅਸੀਂ ਸੋਸ਼ਲ ਮੀਡੀਆ ਸਾਡੇ ਸੈਲਸ ਹੈਗੇ ਆ, ਸਾਡੇ IT cells ਹੈਗੇ, ਅਸੀਂ ਲਗਾਤਾਰ ਇਹੋ ਜਿਹੇ ਲੋਕਾਂ ਤੇ ਨਿਗਾਹ ਰੱਖੀ ਹੋਈ ਹੈ ਜਿਹੜੇ ਹੇਟ ਸਪੀਚਸ ਦਿੰਦੇ ਨੇ ਜਾਂ ਵੈਪਨ ਕਲਚਰ ਨੂੰ ਗਲੋਰੀਫਾਈ ਕਰਦੇ ਆ। ਜੇ ਮੈਂ ਆંકੜਿਆਂ ਦੀ ਗੱਲ ਕਰਾਂ ਤਾਂ ਹੁਣ ਤੱਕ ਪਿਛਲੇ 2 ਸਾਲ ਦੇ ਵਿੱਚ 40 ਲੋਕਾਂ ਦੇ ਖਿਲਾਫ ਹੇਟ ਸਪੀਚ ਦੇਣ ਦੇ ਮਾਮਲੇ ਦਰਜ ਕੀਤੇ ਗਏ ਹਨ। ਇਸੇ ਤਰ੍ਹਾਂ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਲੋਕ ਵੈਪਨ ਡਿਸਪਲੇ ਕਰਦੇ ਆ, 264 ਲੋਕਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਗਈ ਆ, ਉਹਨਾਂ ਤੇ ਪਰਚੇ ਦਰਜ ਕੀਤੇ ਆ। ਔਰ ਜਿਹੜੇ ਲੋਕ ਵੈਪਨਸ ਦਾ ਨਾਜਾਇਜ਼ ਇਸਤੇਮਾਲ ਕਰਦੇ ਆ, ਇਹੋ ਜਿਹੇ 6974 ਲੋਕਾਂ ਦੇ ਆਰਮਸ ਲਾਇਸੈਂਸ ਪੰਜਾਬ ਪੁਲਿਸ ਵੱਲੋਂ ਕੈਂਸਲ ਕਰਨ ਦੀ ਸਿਫਾਰਿਸ਼ ਕੀਤੀ ਹੈ।
ਸੋ ਇਹ ਵੱਡੇ ਐਕਸ਼ਨ ਹੈ ਜਿਹੜੇ ਅਸੀਂ ਲੈ ਰਹੇ ਹਾਂ। ਜਿਹੜੇ ਵੀ ਕੋਈ ਵੈਪਨ ਕਲਚਰ ਨੂੰ ਗਲੋਰੀਫਾਈ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ।
ਖਾਸ ਤਰੀਕੇ ਦੇ ਨਾਲ ਸਰ, ਗਲੋਰੀਫਾਈ ਦਾ ਤੁਸੀਂ ਜ਼ਿਕਰ ਕੀਤਾ, ਪੰਜਾਬੀ ਗੀਤਾਂ ਨੂੰ ਦੇਖਦੇ ਹਾਂ, ਸਿੰਗਰ ਔਰ ਰਾਈਟਰ ਦੋ ਉਹ ਪੇਸ਼ੇ ਹੈ ਜਿਨ੍ਹਾਂ ਨੇ ਇਸ ਤਰੀਕੇ ਦੇ ਨਾਲ ਕਹਿ ਲਈਏ ਕਿ ਕਈ ਵਾਰੀ ਗੀਤ ਆਉਂਦਾ ਹੈਗਾ ਕਿ ਚੱਕ ਦੂੰ, ਮਾਰ ਦੂੰ, ਧਰ ਦੂੰ, ਤੁਸੀਂ ਵੀ ਪੰਜਾਬੀ ਗੀਤ ਸੁਣੇ ਹੋਣਗੇ, ਉਹਨਾਂ ਤੇ ਕੀ ਸਖਤੀ ਕੀਤੀ ਜਾ ਸਕਦੀ ਹੈ ਕਿ ਗੀਤ ਅਜਿਹੇ ਨਾ ਆਉਣ ਮਾਰਕੀਟ ਦੇ ਵਿੱਚ ਜਿਨ੍ਹਾਂ ਦੇ ਵਿੱਚ ਵੈਪਨ ਨੂੰ ਗਲੋਰੀਫਾਈ ਕੀਤਾ ਜਾ ਰਿਹਾ ਹੋਵੇ ਵੀਡੀਓ ਦੇ ਜ਼ਰੀਏ ਜਾਂ ਉਹਨਾਂ ਦੇ ਲਫ਼ਜ਼ਾਂ ਦੇ ਜ਼ਰੀਏ?
ਜੀ ਬਿਲਕੁਲ, ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਔਰ ਇੱਕ ਸੋਸ਼ਲ ਪ੍ਰੋਬਲਮ ਹੈ, ਲੇਕਿਨ ਪੁਲਿਸ ਵੱਲੋਂ ਵੀ ਕਾਰਵਾਈ ਕੀਤੀ ਜਾਂਦੀ ਹੈ। ਪਿਛਲੇ ਕੁਝ ਦਿਨਾਂ ਵਿੱਚ ਤਿੰਨ ਇਹੋ ਜਿਹੇ ਇਨਸੀਡੈਂਟ ਸੀਗੇ ਜਿੱਥੇ ਅਸੀਂ ਜਿਹੜੇ ਇਹੋ ਜਿਹੇ ਗਾਣੇ ਸੀ ਜਿਹੜੇ ਵੈਪਨਸ ਨੂੰ ਗਲੋਰੀਫਾਈ ਕਰਨ ਦੇ ਜਾਂ ਯੂਥ ਨੂੰ ਭਟਕਾਉਣ ਵਾਲੇ, ਉਹਨਾਂ ਤੇ ਤਿੰਨ ਥਾਵਾਂ ਤੇ ਅਸੀਂ ਪਰਚੇ ਵੀ ਦਰਜ ਕੀਤੇ।
ਕੋਈ ਨਾਮ ਹੈ ਸਰ ਸਿੰਗਰ ਦੇ ਜਿਹੜੇ ਦੀ ਕੋਈ ਮਤਲਬ ਤੁਸੀਂ ਕਹਿ ਰਹੇ ਹੋਗੇ ਜ਼ਿਕਰ ਕੀਤਾ?
ਮੈਂ ਡਿਟੇਲਸ ਤੁਹਾਡੇ ਨਾਲ ਬਾਅਦ ਚ ਸ਼ੇਅਰ ਕਰ ਲਾਂਗਾ।
ਜੀ।
ਮੇਰੇ ਕੋਲ ਫਿਗਰਸ ਹੈਗੀਆਂ ਜਿਹੜੀ ਮੈਂ ਤੁਹਾਨੂੰ ਦੱਸੀਆਂ।
ਪਰ ਉਹਨਾਂ ਗਾਇਕਾਂ ਦੇ ਲਈ, ਉਹਨਾਂ ਕਹਿ ਲਈਏ ਕਿ ਗੀਤਕਾਰਾਂ ਦੇ ਲਈ ਕੀ ਫਿਰ ਨਿਰਦੇਸ਼ ਪੰਜਾਬ ਪੁਲਿਸ ਦੇ ਰਹਿਣ ਵਾਲੇ ਨੇ, ਉਹ ਜ਼ਰੂਰ ਦੱਸ ਦਿਓ ਇੱਕ ਵਾਰ।
ਮੈਂ ਇਹੀ ਬੇਨਤੀ ਕਰਾਂਗਾ ਕਿ ਇਹ ਪੰਜਾਬ ਦਾ ਬੜਾ ਰਿਚ ਵਿਰਸਾ ਹੈ ਔਰ ਇਸ ਵਿਰਸੇ ਨੂੰ ਅੱਗੇ ਵਧਾਈਏ, ਨਾ ਕਿ ਇਸ ਤਰ੍ਹਾਂ ਦੇ ਜਿਹੜਾ ਕ੍ਰਿਮੀਨਲ ਇੰਟੈਂਟ ਹੈ ਜਾਂ ਗਲੋਰੀਫਿਕੇਸ਼ਨ ਹੈਗੀ ਹੈ, ਇਸ ਤੋਂ ਦੂਰ ਹੋ ਕੇ ਜਿਹੜਾ ਇਹ ਸੰਗੀਤ ਹੈ ਇਸ ਨੂੰ ਵਿਰਸੇ ਵੱਲ ਨੂੰ ਤੋਰੀਏ।
ਯੁੱਧ ਨਸ਼ੇ ਵਿਰੁੱਧ ਵੀ ਪੰਜਾਬ ਸਰਕਾਰ ਨੇ ਛੇੜਿਆ ਹੋਇਆ ਹੈਗਾ, ਬਕਾਇਦਾ ਤੌਰ ਤੇ ਬਹੁਤ ਸਾਰੀਆਂ ਕਾਰਵਾਈਆਂ ਸਾਨੂੰ ਦੇਖਣ ਨੂੰ ਮਿਲੀਆਂ। ਹੁਣ ਤੱਕ ਦੀ ਕੀ ਪ੍ਰੋਗਰੈਸ ਤੁਹਾਨੂੰ ਇਸ ਚੀਜ਼ ਦੇ ਵਿੱਚ ਨਜ਼ਰ ਆਈ ਹੈ?
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸਾਡਾ ਇਹ ਮੁਹਿੰਮ ਇੱਕ ਪੰਜਾਬ ਸਰਕਾਰ, ਪੰਜਾਬ ਪੁਲਿਸ ਵੱਲੋਂ ਸ਼ੁਰੂ ਕੀਤੀ ਹੈ, ਇਹ 1 ਮਾਰਚ 2025 ਤੋਂ ਸ਼ੁਰੂ ਕੀਤੀ ਸੀ ਔਰ ਪਿਛਲੇ 9 ਮਹੀਨੇ ਦੇ ਦੌਰਾਨ ਅਸੀਂ ਬਹੁਤ ਵੱਡੀ ਕਾਮਯਾਬੀ ਪ੍ਰਾਪਤ ਕੀਤੀ ਹੈ। ਔਰ ਸਭ ਤੋਂ ਵੱਡੀ ਕਾਮਯਾਬੀ ਇਹ ਹੈ ਕਿ ਜਿਹੜੇ ਲੋਕ ਹੈ ਪੰਜਾਬ ਦੇ, ਉਹ ਸਾਡੇ ਨਾਲ ਇਸ ਮੁਹਿੰਮ 'ਚ ਜੁੜੇ ਹੈ। ਪਿਛਲੇ 9 ਮਹੀਨਿਆਂ ਦੇ ਦੌਰਾਨ 30 ਨਵੰਬਰ ਤੱਕ ਅਸੀਂ 26,256 ਪਰਚੇ ਦਰਜ ਕੀਤੇ ਹੈ, 38,687 ਜਿਹੜੇ ਡਰੱਗ ਪੈਡਲਰਸ ਔਰ ਟ੍ਰੈਫਿਕਰਸ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਔਰ ਇਸ ਦੇ ਨਾਲ ਨਾਲ ਇਸ ਵਾਰ ਸਾਡੀ ਟੂ ਪ੍ਰੋਂਗ ਸਟ੍ਰੈਟਜੀ ਹੈ। ਇੱਕ ਤਾਂ ਇਹਦੀ ਜਿਹੜੀ ਸਪਲਾਈ ਲਾਈਨ ਹੈ ਇਸ ਨੂੰ ਕੰਪਲੀਟਲੀ ਤੋੜੀਏ ਔਰ ਜਿਹੜਾ ਇੱਕ ਡਿਮਾਂਡ ਹੈ ਇਸ ਨੂੰ ਰਿਡਿਊਸ ਕਰੀਏ। ਜਿਹੜੇ ਸਾਡੇ ਬੱਚੇ, ਜਿਹੜੇ ਸਾਡੇ ਯੂਥ ਇਸ ਪਾਸੇ ਨੂੰ ਤੁਰ ਗਏ ਆ, ਸਾਡੀ ਇਹ ਇੱਕ ਮੁਹਿੰਮ ਹੈ ਕਿ ਇਹਨਾਂ ਨੂੰ ਵਾਪਸ ਮੇਨ ਸਟ੍ਰੀਮ ਦੇ ਵਿੱਚ ਲਿਆਈਏ, ਇਹਨਾਂ ਨੂੰ ਓਟ ਸੈਂਟਰ ਦੇ ਵਿੱਚ ਐਨਰੋਲ ਕਰਾਈਏ ਜਾਂ ਜਿਹੜਾ ਇਹਨਾਂ ਦਾ ਐਂਟੀ ਡਰੱਗ ਸੈਂਟਰਸ ਹੈ, ਡੀ ਐਡਿਕਸ਼ਨ ਸੈਂਟਰਸ ਹੈ, ਉਹਨਾਂ ਦੇ ਵਿੱਚ ਇਹਨਾਂ ਨੂੰ ਦਾਖਲ ਕਰਾਈਏ। ਦੂਸਰੇ ਪਾਸੇ ਜਿੱਥੇ ਸਪਲਾਈ ਲਾਈਨ ਦੀ ਗੱਲ ਹੈ, ਉੱਥੇ ਜਿਹੜੇ ਵੱਡੇ ਸਮਗਲਰਸ ਹੈ ਇਹਨਾਂ ਦੇ ਖਿਲਾਫ ਸਾਡੀ ਇੱਕ ਲਗਾਤਾਰ ਮੁਹਿੰਮ ਜਾਰੀ ਹੈ ਔਰ ਇਹਨਾਂ ਦੀ ਪ੍ਰਾਪਰਟੀਆਂ ਦੇ ਉੱਤੇ, ਇਹਨਾਂ ਦੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਦੇ ਉੱਤੇ ਅਸੀਂ ਪੂਰੀ ਨਿਗਾਹ ਰੱਖੀ ਹੋਈ ਹੈ ਔਰ ਬਹੁਤ ਸਾਨੂੰ ਸਕਸੈਸ ਮਿਲੀ ਹੈ। ਸਾਡੀ ਇੱਕ ਪੰਜਾਬ ਪੁਲਿਸ ਵੱਲੋਂ ਹੈਲਪਲਾਈਨ ਸ਼ੁਰੂ ਕੀਤੀ ਗਈ ਹੈ ਜਿਸ ਦੇ ਵਿੱਚ ਲੋਕਾਂ ਦੇ ਇਨਫੋਰਮੇਸ਼ਨ ਸਾਨੂੰ ਮਿਲਦੀ ਹੈ ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੈ ਕਿ 10,000 ਤੋਂ ਉੱਤੇ ਕੇਸਿਸ ਲੋਕਾਂ ਦੀ ਇਨਫੋਰਮੇਸ਼ਨ ਤੇ ਦਰਜ ਹੋ ਚੁੱਕੇ ਆ। ਸੋ ਲੋਕ ਅੱਗੇ ਵੱਧ ਕੇ ਅੱਗੇ ਆ ਰਹੇ ਆ ਔਰ ਸਾਨੂੰ ਇਹਦੇ 'ਚ ਬੜਾ ਵੱਡਾ ਹੁੰਗਾਰਾ ਮਿਲ ਰਿਹਾ ਹੈ।
ਬਹੁਤ ਬਹੁਤ ਧੰਨਵਾਦ ਸਰ।
Thank you.
ਸੋ ਗੱਲਬਾਤ ਕਰ ਰਹੇ ਸੀ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਜੀ ਦੇ ਨਾਲ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਉਹਨਾਂ ਨੇ ਦੱਸਿਆ ਕਿ ਵੈਪਨ ਨੂੰ ਗਲੋਰੀਫਾਈ ਕਰਨਾ, ਵੈਪਨ ਨੂੰ ਦਿਖਾਉਣਾ ਅਲਾਉ ਨਹੀਂ ਹੈ ਔਰ ਜੇਕਰ ਕੋਈ ਅਜਿਹਾ ਕਰੇਗਾ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਹੈ ਜਿਹੜੀ ਉਹ ਪੰਜਾਬ ਪੁਲਿਸ ਦੇ ਵੱਲੋਂ ਕੀਤੀਆਂ ਵੀ ਗਈਆਂ ਨੇ ਔਰ ਅੱਗੇ ਵੀ ਉਹ ਕਾਰਵਾਈ ਕੀਤੀ ਜਾਏਗੀ। ਕੈਮਰਾਮੈਨ ਅਸ਼ਵਨੀ ਮਨਾਸ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।